ਅੱਜ ਮੈਂ ਦੇਖਿਆ ਕਿ ਛੋਟੇ ਛੋਟੇ ਬੱਚੇ ਇੰਨਾ ਵਧੀਆ ਪਰਫਾਰਮ ਕਰ ਰਹੇ ਨੇ, ਲੱਗਦਾ ਹੀ ਨਹੀਂ ਕਿ ਇਹ ਗਵਰਨਮੈਂਟ ਸਕੂਲਸ ਦੇ ਬੱਚੇ ਨੇ। ਉਹਨਾਂ ਦਾ ਟੈਲੈਂਟ ਦੇਖ ਕੇ ਇਦਾਂ ਲੱਗਦਾ ਹੈ ਕਿ ਪਤਾ ਨਹੀਂ ਕਿਹੜੇ ਵਧੀਆ ਸਕੂਲ 'ਚ ਪੜ੍ਹਦੇ ਹੋਣਗੇ। ਇੰਨੇ ਵੈਲ ਐਜੂਕੇਟਿਡ ਨੇ, ਟੈਲੈਂਟਡ ਨੇ ਤੇ ਕੌਨਫੀਡੈਂਸ ਇੰਨਾ ਜ਼ਿਆਦਾ ਹੈ। ਮੈਨੂੰ ਲੱਗਦਾ ਨਹੀਂ ਕਿ ਸਾਡੇ 'ਚ ਇੰਨਾ ਕੌਨਫੀਡੈਂਸ ਸੀਗਾ ਜਦ ਅਸੀਂ ਛੋਟੇ ਸੀਗੇ। ਅੱਜ ਕੱਲ੍ਹ ਦੇ ਬੱਚੇ ਇੰਨੇ ਕੌਨਫੀਡੈਂਟ ਨੇ। ਸਰਕਾਰ ਆਪਣੇ ਵੱਲੋਂ ਪੂਰੇ ਉਪਰਾਲੇ ਕਰ ਰਹੀ ਹੈ, ਮੁੱਖ ਮੰਤਰੀ ਸਾਹਿਬ ਉਪਰਾਲੇ ਕਰ ਰਹੇ ਨੇ ਕਿ ਜਿਹੜੇ ਸਾਡੇ ਤਿਉਹਾਰ ਨੇ, ਸਾਡਾ ਵਿਰਸਾ ਹੈ, ਆਪਾਂ ਉਹਨੂੰ ਸਾਂਭ ਕੇ ਰੱਖੀਏ, ਜਿਹਦੇ ਲਈ ਪੰਜਾਬ ਜਾਣਿਆ ਜਾਂਦਾ ਸੀ ਕਿ ਪੰਜਾਬ ਗਿੱਧੇ ਭੰਗੜਿਆਂ ਦੀ, ਰੌਣਕ ਮੇਲਿਆਂ ਦੀ ਧਰਤੀ। ਉਹਨੂੰ ਆਪਾਂ ਵਿਰਸੇ ਨੂੰ ਸਾਂਭੀਏ, ਉਹ ਰੌਣਕ ਮੇਲੇ ਉਹ ਇਦਾਂ ਹੀ ਬਰਕਰਾਰ ਰਹਿਣ, ਉਹ ਗਿੱਧੇ ਭੰਗੜੇ ਪੰਜਾਬ 'ਚ ਪੈਂਦੇ ਰਹਿਣ। ਸਾਡੇ ਬੱਚੇ ਨੇ ਜਿਹੜੇ, ਉਹ ਇੰਨੇ ਟੈਲੈਂਟਡ ਨੇ ਕਿ ਆਪਾਂ ਉਹਨਾਂ ਤੋਂ ਕੁਝ ਵੀ ਕਰਾ ਸਕਦੇ ਹਾਂ। ਇੱਕ ਉਹਨਾਂ ਨੂੰ ਓਪਰਚੁਨਿਟੀ ਚਾਹੀਦੀ ਹੁੰਦੀ ਹੈ, ਇੱਕ ਮੌਕਾ ਚਾਹੀਦਾ ਕਿ ਉਹ ਕਿਤੇ ਸਟੇਜ ਤੇ ਪਰਫਾਰਮ ਕਰਨ ਜਾਂ ਉਹਨਾਂ ਨੂੰ ਰਿਕਗਨਾਈਜ਼ ਕੋਈ ਬੰਦਾ ਕਰੇ। ਸੋ ਇਹੋ ਜਿਹੇ ਮੇਲੇ ਜਿਹੜੇ ਲੱਗਦੇ ਨੇ, ਮੈਨੂੰ ਲੱਗਦਾ ਹੈ ਬੱਚਿਆਂ ਲਈ ਬਹੁਤ ਵਧੀਆ ਉਪਰਾਲਾ ਹੈ ਕਿ ਬੱਚੇ ਆਪਦਾ ਟੈਲੈਂਟ ਸਾਰੀ ਦੁਨੀਆ ਦੇ ਅੱਗੇ ਦਿਖਾ ਸਕਦੇ ਨੇ, ਦੁਨੀਆ ਨੂੰ ਦੱਸ ਸਕਦੇ ਨੇ ਵੀ ਧੀਆਂ ਵੀ ਕਿਸੇ ਤੋਂ ਘੱਟ ਨਹੀਂ ਹੁੰਦੀਆਂ। ਮੈਨੂੰ ਲੱਗਦਾ ਅੱਜ ਕੱਲ੍ਹ ਦਾ ਤਾਂ ਯੁੱਗ ਹੀ ਧੀਆਂ ਦਾ ਯੁੱਗ ਹੈ। ਕੁੜੀਆਂ ਹਰ ਪੱਖੋਂ ਮੁੰਡਿਆਂ ਤੋਂ ਅੱਗੇ ਨੇ। ਪੜ੍ਹਾਈ 'ਚ ਲਾ ਲਓ ਤੁਸੀਂ, ਨੌਕਰੀਆਂ ਦੀ ਗੱਲ ਕਰ ਲਿਓ ਤੁਸੀਂ, ਵੱਡੇ ਵੱਡੇ ਅਹੁਦਿਆਂ ਦੀ ਗੱਲ ਕਰ ਲਓ, ਰਾਜਨੀਤੀ ਦੀ ਗੱਲ ਕਰ ਲਓ, ਹਰ ਥਾਂ ਤੇ ਧੀਆਂ ਨੇ ਮੱਲਾਂ ਮਾਰੀਆਂ ਹੋਈਆਂ ਨੇ। ਧੀਆਂ ਨੂੰ ਆਪਾਂ ਨੂੰ ਮੌਕਾ ਦੇਣ ਦੀ ਲੋੜ ਹੁੰਦੀ ਹੈ। ਮੈਨੂੰ ਲੱਗਦਾ ਧੀਆਂ ਜੋ ਅਸਮਾਨ ਦੀ ਸਿਖਰ ਤੱਕ ਪਹੁੰਚ ਸਕਦੀਆਂ ਨੇ, ਇੱਕ ਮੌਕਾ ਦੇਣ ਦੀ ਲੋੜ ਹੈ। ਸੋ ਤੁਹਾਡੇ ਪੈਰੈਂਟਸ ਦਾ ਵੀ, ਜਿਨ੍ਹਾਂ ਨੇ ਅੱਜ ਆਪਦੇ ਬੱਚਿਆਂ ਨੂੰ ਮੌਕਾ ਦੇ ਰਹੇ ਨੇ, ਜਿਹੜੇ ਫੀਲਡ 'ਚ ਬੱਚੇ ਜਾਣਾ ਚਾਹੁੰਦੇ ਨੇ ਉਧਰ ਭੇਜ ਰਹੇ ਨੇ, ਤੁਹਾਡਾ ਮੈਂ ਧੰਨਵਾਦ ਵੀ ਕਰਦੀ ਹਾਂ ਤੇ ਇਹਨੂੰ ਇਦਾਂ ਹੀ ਜਾਰੀ ਰੱਖ।